ਅੰਮ੍ਰਿਤਸਰ ਸ਼ਹਿਰ ਤੋਂ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ ਮਾਮਲਾ ਚੋਰੀ ਦਾ ਦੱਸਿਆ ਜਾ ਰਿਹਾ ਹੈ ਜਿੱਥੇ ਤਿੰਨ ਨੌਜਵਾਨਾਂ ਦੇ ਵੱਲੋਂ ਇੱਕ ਟੈਕਸੀ ਡਰਾਈਵਰ ਤੋਂ ਉਸਦੀ ਗੱਡੀ ਖੋਲਿੱਤੀ ਗਈ ਟੈਕਸੀ ਡਰਾਈਵਰ ਦਾ ਕਹਿਣਾ ਹੈ ਕਿ ਤਿੰਨਾਂ ਨੌਜਵਾਨਾਂ ਨੇ 에어ਪੋਰਟ ਨੂੰ ਰਵਾਨਾ ਹੋਣ ਲਈ ਉਹ ਗੱਡੀ ਵਿੱਚ ਬੈਠੇ ਸੀ ਤੇ ਥੋੜੀ ਦੇਰ ਬਾਅਦ ਹੀ ਉਹਨਾਂ ਦੇ ਅੱਗੇ ਵਾਲੇ ਬੰਦੇ ਨੇ ਉਸਦੇ ਸਿਰ ਤੇ ਬੰਦੂਕ ਤੰਤੀ ਤੇ ਦੂਜੇ ਨੇ ਚਾਕੂ ਰੱਖ ਦਿੱਤਾ ਤੇ ਉਸਦੇ ਦਰਦਿਆਂ ਹੀ ਉਹ ਗੱਡੀ 'ਚ ਉਤਰ ਗਿਆ ਤੇ ਉਹ ਤਿੰਨੋਂ ਨੌਜਵਾਨ ਉਸ ਦੀ ਗੱਡੀ ਨੂੰ ਭਜਾ ਕੇ ਲੈ ਗਏ ਪਰ ਅੱਗੇ ਜਾ ਕੇ ਥੋੜੀ دیر ਬਾਅਦ ਜਿਹੜਾ ਨਾਕਾ ਪੁਲਿਸ ਦਾ ਲੱਗਿਆ ਹੋਇਆ ਸੀ ਉਸ ਤੇ ਉਸ ਦੀ ਗੱਡੀ ਫਲਟਦੀ ਗਈ ਤੇ ਪੁਲਿਸ ਵੱਲੋਂ ਵੀ ਇਹਨਾਂ ਤਿੰਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਮਾਮਲੇ ਦੀ ਹਲੇ ਵੀ ਜਾਂਚ ਜਾਰੀ ਹੈ ਮੇਰਾ ਨਾਮ ਰਜੀਵ ਸ਼ਰਮਾ ਹਾਂਜੀ ਤਾਂ ਕੀ ਹੋਇਆ ਕੀ ਤੁਹਾਡੇ ਨਾਲ ਮੇਨੋਂ ਮੁੰਡੇ ਤਿੰਨ ਆਏ ਆ ਤੇ ਕੰਦੇ ਵੀ ਆਪਾਂ ਜਾਣਾ 에어ਪੋਰਟ ਤੇ ਤੇ ਮੈਂ ਇਹਨਾਂ ਨੂੰ ਭਾਗ 에어ਪੋਰਟ ਚ ਲੈ ਆ ਰਸਤੇ ਇਹਨਾਂ ਨੇ ਮੈਨੂੰ ਕੰਦੇ ਜੇ ਇੱਕੜੇ ਛੁਰੀ ਰੱਖਤੀ ਆ ਤੇ ਇੱਕੜੇ ਰਿਵਲਵਰ ਗੱਡੀ 'ਚ ਬੈਠੇ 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 ਮੈਨੂੰ ਉਹ ਗੱਡੀ ਛੱਡ ਤੇ ਲਾਏ ਮੈਂ ਗੱਡੀ ਢੇੜੀ ਕਰਤੀ ਜਾਮ ਲਵਾ ਤੇ ਇਹਨਾਂ ਨੇ ਗੱਡੀ ਖੋ ਕੇ ਮੇਰੇ ਕੋ ਭੱਜ ਗਏ ਤਿੰਨੇ ਜਣੇ ਤੇ ਅੱਗੇ ਗਮਟਾਲਾ ਪੁਲੀ ਚੌਂਕੀ ਨੇ ਫੜ ਲਏ ਕੁੱਲ ਸਾਲਾਂ ਨੇ ਬੰਦੇ ਫੜਲੇ ਹਾਂ ਤੇ ਉਹਨਾਂ ਦੇ ਹਥਿਆਰ ਵੀ ਜਬਤ ਹੋ ਗਏ ਆ ਇਹ ਇਹ ਨੂੰ ਪੁਲਿਸ ਨੂੰ ਪਤਾ ਹੋਊਗਾ ਮੈਨੂੰ ਨਹੀਂ ਪਤਾ ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ ਗੱਡੀ ਮੇਰੀ ਉਹਨਾਂ ਸ਼ੀਸ਼ੇ ਜੋ ਭੰਤੇ ਮਾਰ ਕੇ ਲੋਕਾਂ ਦੇ ਵਿੱਚ ਠੀਕ ਆ ਬਲ ਪਬਲਿਕ 'ਚ ਮਾਰੀ ਕਿਸੇ ਦੂਜੀ ਗੱਡੀ 'ਚ ਹਾਂਜੀ ਉਹਦੇ ਸ਼ੀਸ਼ੇ ਜੋ ਭੰਤੇ ਨੇ ਹੁਣ ਮੰਗ ਕੀ ਕਰਦੇ ਤੁਸੀਂ ਭਾਜੀ ਮੈਂ ਇਨਸਾਫ ਹੋਵੇ ਮੇਰੇ ਨਾਲ ਮੈਨੂੰ ਗੱਡੀ ਮੇਰੀ ਜੀ ਓਲਾ ਉੱਪਰ ਦੇ ਵਿੱਚ ਆਪਣਾ ਕੰਮ ਕਰਦੇ ਸੀ ਲੋਕਲ ਇੱਥੇ ਚਲੰਦੇ ਆ ਵੀ ਵੀਰ ਆਪਣੇ ਨਾਲ ਹੀ ਕੰਮ ਕਰਦਾ ਏ ਓਲਾ 'ਚ ਇਹ ਬੱਸ ਸਟੈਂਡ ਤੋਂ ਵੀਰ ਕੀ ਕਹਿੰਦੇ ਨੂੰ ਬੈਠੇ ਸੀ ਉੱਥੇ ਤੇ ਤਿੰਨ ਜਨੇ ਆਏ ਆ ਤੇ ਇਹਨਾਂ ਨੇ ਉਹਨਾਂ ਨਾਲ ਪਹਿਲਾਂ ਦੀ ਗੱਲਬਾਤ ਕੀਤੀ ਆ ਕਿ ਸਾਨੂੰ 에어ਪੋਰਟ ਛੱਡ ਦਿਓ ਜੀ ਉਹ ਵੀਰ ਨੇ ਬਿਠਾ ਲਏ ਆ ਤੇ ਇੱਥੇ ਹਰ ਤੇਜ ਅਮਰਸਰ ਤੇਜ ਹਸਪੀਟਲ ਲਾਗੇ ਫਲਾਈਓਵਰ ਤੋਂ ਉੱਤਰਦੇ ਕਿ ਕਹਿੰਦੇ ਇਹਨੂੰ ਇਹਨੂੰ ਇੱਕ ਇੱਕ ਨੇ ਰਿਵੋਲਵਰ ਰੱਖਤਾ ਜੇ ਦੋ ਪਿੱਛੇ ਬੈ ਗਏ ਇੱਕ ਅੱਗੇ ਬੈਠਾ ਸੀ ਤੇ ਇੱਕ ਨੇ ਚਾਕੂ ਰੱਖਤਾ ਕਿ ਗੱਡੀ ਅਕੇ ਕਹਿੰਦੇ ਇਹਨੂੰ ਖੋਨ ਨੂੰ ਪਈ ਇਹਨੂੰ ਤੈਨੂੰ ਕਹਿੰਦੇ ਤੂੰ ਪਿੱਛੇ ਪੈ ਤੇ ਇਹ ਵੀਰ ਉੱਤਰ ਕੇ ਕਹਿੰਦੇ ਕਹਿੰਦਾ ਚਲੋ ਮੈਂ ਪਿੱਛੇ ਬਹਿਣਾ ਵਾ ਇਹ ਵੀਰ ਪਿੱਛੇ ਬਹਿਣ ਲੱਗਾ ਵਾ ਤੇ ਇਹਨੇ ਗੱਡੀ ਰੋਕਤੀ ਕਾਫੀ ਪਰ ਕਹਿੰਦੇ ਕਿ ਮੈਂ ਕਾਫੀ ਦੇਖੋ ਮਤਲਬ ਉਹਨਾਂ ਨੇ ਹੱਥਪਾਈ ਕਰਦਾ ਰ ਪਰ ਕੋਈ ਮੈਨੂੰ ਮਤ ਕਰਨਾਸਤੇ ਨਹੀਂ ਆਇਆ ਉਹ ਤੇ ਇੱਥੇ ਗੁੰਟਾਲਾ ਬਾਈਪਾਸ ਆਪਣਾ ਫੁੱਲ ਸਾਲੇ ਹੋ ਗਈ ਸੀ ਇਹਨਾਂ ਨੇ ਇੱਥੇ ਨਾਕਾ ਲਾ ਮਤਲਬ ਚੌਕ ਤੇ ਇੰਜਾਮ ਕਰਕੇ ਫਿਰ ਗੱਡੀ ਰੋਕੀ ਜੇ ਭੱਜ ਕੇ ਫੜਿਆ ਜ ਉਹਨਾਂ ਨੂੰ ਤੇ ਚਲੋ ਵੀ ਡਰਾਈਵਰ ਦਾ ਬਚਾਇਆ ਹੋ ਗਿਆ ਕੋਈ ਉਹਨਾਂ ਨੇ ਕੁਝ ਮਾਰਿਆ ਨਹੀਂ ਉਹਨਾਂ ਦੇ ਤੇ ਇਹ ਕਰੋ ਬਾਕੀ ਅਸੀਂ ਤਾਂ ਹੀ ਜਾਣੇ ਕਿ ਇਹਨਾਂ ਦਾ ਸਖਤ ਸਖਤ ਕਾਰਵਾਈ ਹੋਵੇ ਤੇ ਸੱਟ ਨਾ ਇਨਸਾਫ ਹੋਵੇ ਹਾਂ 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 谢谢